ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਹਾਂਜੀ, ਪੋਸਟ ਆਈ ਆ RRB NTPC ਰੇਲਵੇ ਵਿੱਚ ਵੱਡੀ ਭਰਤੀ ਆਈ ਆ। 5810 ਪੋਸਟਾਂ ਨੇਗੀਆਂ। ਸਟੇਸ਼ਨ ਮਾਸਟਰ ਕਲਰਕ ਦੀਆਂ ਪੋਸਟਾਂ ਨੇਗੀਆਂ। ਐਡਵਰਟਾਈਜ਼ਮੈਂਟ ਨੰਬਰ ਹੈਗਾ ਇਹਨਾਂ ਦਾ 0625। ਪੇ ਸਕੇਲ ਜਿਹੜਾ ਇਹਨਾਂ ਨੇ ਦਿਖਾਇਆ, 25,500 ਤੋਂ 35,400 ਰੁਪਏ ਤੱਕ ਪੇ ਹੋਵੇਗੀ। ਜਿਹੜੀ ਕੁਆਲੀਫਿਕੇਸ਼ਨ ਦੱਸੀ ਗਈ ਆ, ਉਹ ਗ੍ਰੈਜੂਏਸ਼ਨ ਦੱਸੀ ਗਈ ਇਹਦੇ ਵਿੱਚ। ਉਮਰ ਹੈਗੀ ਆ 18 ਤੋਂ 33 ਸਾਲ। ਅਪਲਾਈ ਕਰਨ ਦੀ ਡੇਟ ਹੈ ਜਿਹੜੀ 21/10/25 ਤੋਂ 20/11/2025 ਹੈ। ਇਹਦੀ ਅਫੀਸ਼ੀਅਲ ਸਾਈਟ ਤੇ ਅਪਲਾਈ ਹੋਊਗੀ, rrbchennaigovernment.com। ਇੱਥੇ ਪੋਸਟਾਂ ਬਾਰੇ ਦੱਸਿਆ ਹੈਗਾ, ਅਲੱਗ-ਅਲੱਗ ਪੋਸਟਾਂ ਨੇ, ਪੇ ਅਲੱਗ-ਅਲੱਗ ਆ ਸਾਰਿਆਂ ਦੀ। 5810 ਪੋਸਟਾਂ ਨੇਗੀਆਂ। 18 ਤੋਂ 33 ਸਾਲ ਤੱਕ ਇਹਦੀ ਉਮਰ ਦੱਸੀ ਗਈ ਆ। ਜਿਹੜੀ ਜਨਰਲ ਦੀ ਫੀਸ ਹੈਗੀ ਆ, ਉਹ ਇਹਦੇ ਵਿੱਚ 500 ਰੁਪਏ, ਜਿਹੜੀ SC, ST, ex serviceman, female, ਇਹਨਾਂ ਦੀ 250 ਰੁਪਏ ਫੀਸ ਦੱਸੀ ਗਈ ਹੈ। ਫਾਰਮ ਲਾਸਟ ਸਬਮਿਟ ਕਰਨ ਦੀ ਹੈਗੀ ਹੈ 20/11/2025। ਅਤੇ ਜੇਕਰ ਇਹਦੇ ਵਿੱਚ ਕੋਈ ਫਾਰਮ ਭਰਦੇ ਮਿਸਟੇਕ ਹੁੰਦੀ ਤਾਂ ਇਹਦੀ ਕਰੈਕਸ਼ਨ ਵਿੰਡੋ ਓਪਨ ਹੋਵੇਗੀ 23/11/2025 ਨੂੰ 2/12/2025 ਤੱਕ। ਉਹ ਕਰੈਕਸ਼ਨ ਵਿੰਡੋ ਅਪਡੇਟ ਲਈ ਹੋਵੇਗੀ, ਉਹ ਤੁਸੀਂ ਕਰਵਾ ਸਕਦੇ ਹੋ। ਧੰਨਵਾਦ।